ਜੈਕਾਰਾ ਬਾਬੇ ਗੁਲਾਮ ਹੁਸੈਨ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਕੀ ਕਹਿਣਾ ਚਾਹੋਗੇ ਜੀ, ਜਿਹੜਾ ਅੱਜ ਗੁਲਾਮ ਮੱਦੀ ਦੇ ਜਿਹੜਾ ਪੀਰਖਾਨੇ ਦੇ ਵਿੱਚ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਜੀ?
ਅਸੀਂ ਚਾਹੁੰਦੇ ਹਾਂ ਜੀ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਗੁਲਾਮ ਦੀ ਬਾਬਾ ਗੁਲਾਮ ਹੁਸੈਨ ਦੇ 10 ਹਾੜ ਦਾ ਭੰਡਾਰਾ ਹੁੰਦਾ ਜੀ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਨਗਰ ਦਾ ਬਹੁਤ ਸਹਿਯੋਗ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਦਾ ਤੇ ਸਾਰੇ ਆਪਣੇ ਕਮੇਟੀ ਮੈਂਬਰਾਂ ਦਾ, ਜਿੰਨੇ ਵੀ ਸੇਵਾਦਾਰ ਜਿਨ੍ਹਾਂ ਨੇ ਸੇਵਾ ਕਰੀ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹਾਂਜੀ।
ਕਿੱਥੋਂ ਸ਼ੁਰੂ ਕਰਾਂ ਸੀ? ਇੱਥੇ ਜੀ 10 ਹਾੜ ਦਾ ਭੰਡਾਰਾ 10-15 ਸਾਲਾਂ ਤੋਂ ਕਰਾਇਆ ਜਾਂਦਾ ਜੀ ਨਗਰ ਦੇ ਸਹਿਯੋਗ ਨਾਲ।
10 ਹਾੜ ਦਾ।
ਇੱਥੇ ਸਭ ਧਰਮਾਂ ਦੇ ਲੋਕ ਸਹਿਯੋਗ ਨਾਲ ਸਹਿਯੋਗ ਦਿੰਦੇ ਨੇ ਤੇ ਅਕਵਾਲ ਲਗਾਏ ਜਾਂਦੇ ਨੇ, ਜਸ ਗਾਇਆ ਜਾਂਦਾ ਜੀ। ਇੱਥੇ ਬਹੁਤ ਸੇਵਾਦਾਰਾਂ ਦਾ ਧੰਨਵਾਦ।
ਜਿਵੇਂ ਕਿ ਸੁਣਨ ਵਿੱਚ ਆਇਆ ਕਿ ਸਾਰਾ ਦਿਨ 10 ਹਾੜ ਨੂੰ ਇੱਥੇ ਲੰਗਰ ਚੱਲਦਾ ਜੀ, ਹਨਾ?
ਹਾਂ।
ਤਾਂ ਅਲੱਗ-ਅਲੱਗ ਸੇਵਾਦਾਰਾਂ ਬੰਨਿਓ ਕੋਈ ਠੰਡੇ ਮਿੱਠੇ ਜਲ ਦੀ ਛਬੀਲ ਲਾਉਂਦਾ ਗਾ, ਕੋਈ ਲੰਗਰ ਸੇਵਾ ਕਰਦਾ ਗਾ, ਕੋਈ ਕਿੱਦਾਂ ਕਿੱਦਾਂ ਹਰ ਨੌਜਵਾਨਾਂ ਵੱਲੋਂ ਆਪਣੀਆਂ ਵੱਖੋ ਵੱਖਰੀਆਂ ਡਿਊਟੀਆਂ ਨਿਭਾਈ ਜਾਂਦੀਆਂ ਨਾ। ਜਿਵੇਂ ਮਾਵਾਂ ਭੈਣਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਪ੍ਰਸਾਦਾਂ ਦੀ ਸੇਵਾ ਨਿਭਾਈ ਜਾਂਦੀ ਹੈ ਜੀ, ਹਨਾ? ਤਾਂ ਅਲੱਗ-ਅਲੱਗ ਜਗ੍ਹਾ ਤੇ ਹਰ ਬੰਦੇ ਵੱਲੋਂ ਆਪਣੀਆਂ ਡਿਊਟੀਆਂ ਨਿਭਾਈਆਂ ਜਾਂਦੀਆਂ ਨੇ। ਔਰ ਇਹ ਵੀ ਗੱਲ ਸੁਣਨ ਵਿੱਚ ਆਈ ਹੈ ਕਿ 10 ਹਾੜ ਨੂੰ ਜਾਂ 9 ਹਾੜ ਦੀ ਗੱਲ ਕਰੀਏ ਤਾਂ ਪੂਰੇ ਇਸ ਜਗ੍ਹਾ ਨੂੰ ਲੜੀਆਂ ਦੇ ਨਾਲ ਸਜਾਇਆ ਜਾਂਦਾ ਹੈ, ਨਾ? ਕੀ ਕਹਿਣਾ ਚਾਹੋਗੇ? ਹਾਂਜੀ, ਕੀ ਕਹਿਣਾ ਚਾਹੋਗੇ 10 ਹਾੜ ਨੂੰ ਜਿਹੜਾ ਇਹ ਜਿਹੜੀ ਜਗ੍ਹਾ ਕਿ ਇਹ ਪੂਰੀ ਲੜੀਆਂ ਨਾਲ ਸਜਾਈ ਜਾਂਦੀ ਹੈ?
10 ਹਾੜ ਨੂੰ ਜੀ ਪੂਰੀ ਜਗ੍ਹਾ ਲੜੀਆਂ ਨਾਲ ਸਜਾਈ ਜਾਂਦੀ ਆ ਤੇ ਸੇਵਾਦਾਰ ਬਹੁਤ ਸੇਵਾ ਕਰਦੇ ਨੇ ਤਨ ਮਨ ਨਾਲ, ਤੇ ਪਿੰਡ ਦੇ ਵਿੱਚੋਂ ਲੋਕਾਂ ਦੇ ਸਹਿਯੋਗ ਨਾਲ ਬਹੁਤ ਦਾਨ ਆਉਂਦਾ ਜੀ। ਕੋਈ ਖੰਡ ਦਾ ਗੱਟਾ, ਕੋਈ ਤੇਲ, ਜੋ ਵੀ ਇੱਥੇ ਜ਼ਰੂਰਤ ਹੁੰਦੀ ਹੈਗੀ ਸਾਰਾ ਸਮਾਨ ਪਹੁੰਚਾਉਂਦੇ ਆ। ਬੀਬੀਆਂ ਸੇਵਾ ਕਰਦੀਆਂ ਲੰਗਰ ਦੀਆਂ, ਪ੍ਰਸ਼ਾਦੇ ਪਕਾਉਂਦੀਆਂ ਨੇ ਤੇ ਤਹਿ ਤਨੋਂ ਮਨੋਂ ਬਹੁਤ।
ਬੱਚਿਆਂ ਦੀ ਵੀ ਗੱਲ ਕਰੀਏ ਤਾਂ ਛੋਟੇ ਬੱਚਿਆਂ ਤੋਂ ਲੈ ਕੇ ਬਹੁਤ ਸੇਵਾ ਨਿਭਾਉਂਦੇ ਜੀ ਨਾ?
ਬੱਚੇ ਜੀ ਬਹੁਤ ਸੇਵਾ ਨਿਭਾਉਂਦੇ ਆ। ਦੇਖੋ ਤੁਸੀਂ ਵੀਡੀਓ ਘੁਮਾ ਕੇ ਦੇਖੋ, ਬੱਚੇ ਦੇਖੋ ਸਾਫ ਸੁਥਰਾ ਦਰਖਤਾਂ ਦੇ ਆਲੇ ਦੁਆਲੇ ਕਲੀ ਤੇ ਹੋਰ ਬਹੁਤ ਭੱਜ ਭੱਜ ਸੇਵਾ ਕਰਦੇ ਨੇ। ਤੇ
ਜਿਵੇਂ ਛੋਟੇ ਜਵਾਕਾਂ ਦੀ ਗੱਲ ਕਰੀਏ ਤਾਂ ਕੋਈ ਪ੍ਰਸਾਦੇ ਵਰਤਾਉਂਦਾ, ਕੋਈ ਜਲ ਦੀ ਸੇਵਾ ਕਰਦਾ, ਕੋਈ ਬਰਤਨ ਵਰਤਾਉਂਦਾ ਜੀ, ਹੈ ਨਾ?
ਹਾਂਜੀ, ਬੱਚੇ ਛੋਟੇ ਭੱਜੇ ਫਿਰਦੇ ਆ, ਕੋਈ ਜਲ ਵਰਤਾਉਂਦਾ, ਕੋਈ ਪ੍ਰਸਾਦੇ ਵਰਤਾਉਂਦਾ, ਕੋਈ ਦਾਲਾਂ ਵਰਤਾਉਂਦਾ, ਕੋਈ ਨਿਆਜ਼ ਵਰਤਾਉਂਦਾ ਜੀ। ਇੱਥੇ ਬਹੁਤ ਭੀੜ ਹੁੰਦੀ ਆਗੀ 10 ਹਾੜ ਨੂੰ ਤੇ ਬਹੁਤ।
ਇੱਕ ਇਹ ਵੀ ਗੱਲ ਸੁਣਨ ਵਿੱਚ ਆਈ, ਜਿਨ੍ਹਾਂ ਲੋਕਾਂ ਦੀਆਂ ਇੱਥੋਂ ਸ਼ਰਧਾ ਦੀਆਂ ਸੁੱਖਾਂ ਸੁੱਖ ਕੇ ਜਾਂਦੇ, ਉਹ ਪੂਰੀਆਂ ਹੁੰਦੀਆਂ ਨੇ, ਤਾਂ ਉਹ ਇੱਥੇ ਆ ਕੇ ਬੜਾ ਸਜਦਾ ਕਰਦੇ ਨੇ।
ਹਾਂਜੀ, ਇੱਥੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ। ਜੇ ਕਿਸੇ ਦੇ ਕੋਈ ਮੌਕੇ ਹੋਣ ਜੀ, ਇੱਥੇ ਬਾਬੇ ਗੁਲਾਮ ਹੁਸੈਨ ਦੇ ਜੀ ਨਿਮਕ ਤੇ ਝਾੜੂ ਚੜਾ ਕੇ ਜਾਂਦੇ ਨੇ ਜੀ, ਉਹਨਾਂ ਦੇ ਮੌਕੇ ਝੜ ਜਾਂਦੇ ਨੇ ਜੀ ਸ਼ਕਤੀ ਨਾਲ ਹੀ।
ਕਿਸੇ ਨੇ ਬਾਹਰ ਜਾਣਾ।
ਅੱਛਾ, ਹਾਂਜੀ।
ਇੱਥੇ ਜੀ ਕੋਈ ਵੀ ਆਪਦੀ ਭਾਵਨਾ ਨਾਲ ਸੁੱਖ ਸੁੱਖ ਦਾ ਤਾਂ ਇੱਥੇ ਪੂਰੀ ਹੁੰਦੀ ਆ ਤੇ ਬਾਬਾ ਜੀ ਦੀ ਬਹੁਤ ਕਿਰਪਾ ਜੀ।
ਹਾਂਜੀ।
ਇੱਥੇ ਜੀ ਸਾਰਾ ਦਿਨ ਪ੍ਰਸ਼ਾਦਾ, ਚੌਲ, ਠੰਡਾ ਪਾਣੀ, ਮਿੱਠਾ ਪਾਣੀ ਜੀ ਸਾਰਾ ਦਿਨ ਚੱਲਦਾ ਜੀ।
10
ਤੇ 10 ਹਾੜ ਨੂੰ ਤੇ ਆਪਣੇ ਰਾਤ ਨੂੰ ਦਿਨ ਪੋ ਰਾਤ ਜਸ ਚੱਲਦਾ ਜੀ। ਰਾਤ ਨੂੰ ਵੱਡੀ ਵੱਡੀ ਰਾਤ ਤੱਕ 12-1 ਵਜੇ ਤੱਕ ਕਵਾਲੀ ਕਵਾਲ ਗਾਉਂਦੇ ਨੇ, ਜਸ ਗਾਉਂਦੇ ਨੇ, ਸਾਰੇ ਆਪੋ ਆਪਣੇ ਧਿਆਨ ਨਾਲ ਸੌਂਦੇ ਨੇ।
ਹਾਂਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਪੂਰੀ ਦੁਨੀਆ ਦੇਖਦੀ ਆ, ਕੀ ਸੰਦੇਸ਼ ਦੇਣਾ ਚਾਹੋਗੇ ਲਾਸਟ ਤੇ?
ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਹਾਂ ਜੀ, 10 ਹਾੜ ਨੂੰ ਭੰਡਾਰਾ ਹੁੰਦਾ ਜੀ, ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਡਾ ਸਹਿਯੋਗ ਦੇਣ, ਕਿਉਂਕਿ ਵੱਧ ਤੋਂ ਵੱਧ ਆਪਾਂ ਅੱਗੇ ਤੋਂ ਵੱਧ ਤੋਂ ਵੱਧ ਆਪਾਂ ਇਹਨੂੰ ਜ਼ਿਆਦਾ ਉਤਸ਼ਾਹ ਨਾਲ ਮਨਾਈਏ ਤੇ ਜ਼ਿਆਦਾ ਬੁਲੰਦੀਆਂ ਤੇ ਲਿਜਾਈਏ ਜੀ। ਤੇ ਸਾਰੀ ਸੰਗਤ ਦਾ ਧੰਨਵਾਦ। ਸਾਡੇ 10 ਹਾੜ ਤੋਂ ਪਹਿਲਾਂ 5-7 ਦਿਨ, 10 ਦਿਨ ਜੀ ਸਾਡੀ ਸੰਗਤ ਸਾਡੇ ਨਾਲ ਸਹਿਯੋਗ ਦੇਵੇ, ਕਿਉਂਕਿ ਅਸੀਂ ਜੋ ਵੀ ਆਪਣਾ ਪਿੰਡ ਦੇ ਸਹਿਯੋਗ, ਹਾਂ, ਤਿਆਰੀ ਕਰਦੇ ਹਾਂ ਜੀ। ਪਿੰਡ ਦੇ ਵਿੱਚੋਂ ਬਹੁਤ ਦਾਨੀ ਸੱਜਣ ਆ, ਜਿਨ੍ਹਾਂ ਕੋਲੇ ਸਾਥੋਂ ਜਾਇਆ ਨਹੀਂ ਗਿਆ, ਐਤਕੀਂ ਵੀ ਨਹੀਂ ਜਾਇਆ ਗਿਆ। ਪਿਛਲੇ ਸਾਲ ਤਾਂ ਅਸੀਂ ਜਾਇਆ ਸੀ, ਐਤਕੀਂ ਸਾਲ ਸਾਥੋਂ ਜਾਇਆ ਨਹੀਂ ਗਿਆ, ਕਿਉਂਕਿ ਦਾਨੀ ਬਹੁਤ ਦਾਨੀ ਬੈਠੇ ਆ ਪਿੰਡ ਦੇ ਵਿੱਚ ਵੱਡੇ ਵੱਡੇ।
ਫਿਰ ਵੀ ਸਰਦਾ ਮੁਤਾਬਕ ਲੋਕਾਂ ਨੇ ਚੜ੍ਹ ਵੱਧ ਕੇ
ਹਾਂਜੀ, ਸਰਦਾ ਮੁਤਾਬਕ ਬਹੁਤ ਚੜ੍ਹ ਚੜ੍ਹ ਕੇ ਹਿੱਸਾ ਪਾਇਆ ਜੀ ਸੰਗਤ ਨੇ, ਬਹੁਤ ਰਾਸ਼ਨ ਪਹੁੰਚਾਇਆ ਜੀ ਇੱਥੇ। ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੇ ਨਗਰ ਦਾ, ਸਾਰੇ ਆਪਣੇ ਸੇਵਾਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲਾਸਟ ਦੇ ਵਿੱਚ ਕਮੇਟੀ ਮੈਂਬਰਾਂ ਦਾ ਇਹੀ ਕਹਿਣਾ ਹੈਗਾ ਕਿ ਪਿੰਡ ਟੱਲੇਵਾਲ ਗੁਲਾਮ ਮੱਦੀ ਬਾਬਾ ਗੁਲਾਮ ਹੁਸੈਨ ਦੀ ਜਗ੍ਹਾ ਤੇ 10 ਹਾੜ ਦਾ ਜਿਹੜਾ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ, ਜਿਸ ਨੂੰ ਦੂਰ ਦੁਰਾਡੇ ਤੋਂ ਆ ਕੇ ਜਿਨ੍ਹਾਂ ਦੀਆਂ ਸਰਧਾ ਮੁਤਾਬਕ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ 10 ਹਾੜ ਨੂੰ ਆਪਣੇ ਨਿਆਜ਼ ਲੈ ਕੇ ਜਾਂ ਅਲੱਗ-ਅਲੱਗ ਤਰ੍ਹਾਂ ਦਾ ਇਸ ਜਗ੍ਹਾ ਤੇ ਆ ਕੇ ਰਾਸ਼ਨ ਦੀ ਸੇਵਾ ਵੀ ਨਿਭਾਉਂਦੇ ਨੇ। ਤਾਂ ਇਹ ਵੀ ਗੱਲ ਸੁਣਨ ਵਿੱਚ ਆਈ ਹੈ ਕਿ 10 ਹਾੜ ਤੋਂ ਪਹਿਲਾਂ 5 ਦਿਨ ਪਹਿਲਾਂ ਹੀ।